ਕੋਈ ਨਹੀਂ ਪੁੱਤ, ਰੋਣਾ ਨਹੀਂ, ਰੋਣਾ ਨਹੀਂ ਮੇਰੀ ਧੀ, ਲੱਸੀ ਬਣਾ ਕੇ ਦਵਾਂਗੇ, ਤੂੰ ਰੋਣਾ ਨਹੀਂ ਮੇਰੀ ਧੀ। ਇਹ ਸਿਰਫ ਤੁਹਾਡੀ ਹਿਫਾਜ਼ਤ ਵਾਸਤੇ ਲੱਗੇ ਹੋਏ ਆ, ਘਬਰਾਉਣਾ ਨਹੀਂ, ਅਸੀਂ ਨਾਲ ਆ। ਜਿਹੜਾ ਪਹਿਲੇ ਦਿਨ ਤੋਂ ਹੀ ਜਿਹੜਾ ਸੁਲਤਾਨਪੁਰ ਲੋਧੀ 'ਚ ਜਿਹੜੇ ਹੜ੍ਹਾਂ ਦੀ ਪੀੜਤ ਲੋਕ ਭੈਣ ਭਰਾ ਪਿੰਡਾਂ ਦੇ ਵਿੱਚ ਜਿਹੜੇ ਫਸੇ ਦਰਿਆ ਦੇ ਵਿੱਚ, ਉਹਨਾਂ ਦੀ ਹੈਲਪ ਕਰ ਰਿਹਾ। ਪਾਣੀ ਵਾਲੇ ਪਾਸੇ ਨਾ ਆਉਣ ਦਿਓ।
ਅੱਛਾ।
ਹਾਂ, ਅਸੀਂ ਸਾਰਾ ਨੁਕਸਾਨ ਪੂਰਾ ਕਰਾਂਗੇ।
ਠੀਕ ਹੈ ਪੁੱਤ।
ਮਾਨ ਸਾਹਿਬ ਨੇ ਭੇਜਿਆ, ਉਹ ਤੁਹਾਡੇ ਨਾਲ, ਅਸੀਂ ਨਾਲ। ਬੇਨਤੀ ਹੈ ਕਿ ਹੁਣ ਬੱਚੇ ਨੂੰ ਲੈ ਕੇ ਆਪਾਂ ਬਾਹਰ ਥੋੜ੍ਹੇ ਦਿਨ ਰਹਿ ਲਈਏ। ਹਿੰਮਤ ਰੱਖੋ ਭੈਣ, ਹੁਣ ਹਿੰਮਤ ਦੀ ਲੋੜ ਆ। ਹੁਣ ਫਿਲਹਾਲ ਆਹ ਘਰ ਖਾਲੀ ਕਰੀਏ ਆਪਾਂ, ਟੈਨਸ਼ਨ ਨਾ ਲਓ ਮਾਤਾ, ਨਾਲ ਭਗਵੰਤ ਮਾਨ ਸਾਹਿਬ ਨੇ ਭੇਜਿਆ, ਸਰਕਾਰ ਨਾਲ ਆ, ਅਸੀਂ ਨਾਲ। ਸੋ ਅਸੀਂ ਅੱਜ ਘਰ ਘਰ ਜਾ ਕੇ ਜਿੱਥੇ ਉਹਨਾਂ ਦਾ ਬੰਦੋਬਸਤ ਪਹਿਲਾਂ ਹੀ ਆਲਰੇਡੀ ਉਹਨਾਂ ਦੇ ਖਾਣ ਪੀਣ ਦਾ ਰਾਸ਼ਨ ਪਹੁੰਚ ਰਿਹਾ, ਡੰਗਰਾਂ ਦਾ ਚਾਰਾ ਪਹੁੰਚ ਰਿਹਾ। ਸੋ ਅੱਜ ਅਸੀਂ ਸਾਰੇ ਸੰਤ ਬਾਬਾ ਜੀ ਨੂੰ ਨਾਲ ਲੈ ਕੇ ਬੇਨਤੀ ਲਗਾ ਕੇ ਆਏ ਹਾਂ ਕਿ ਪਾਣੀ ਵੱਧ ਰਿਹਾ, ਸੋ ਅੱਜ ਆਪਾਂ ਨੂੰ ਆਪਣੇ ਘਰ ਖਾਲੀ ਕਰ ਦੇਣੇ ਚਾਹੀਦੇ ਆ। ਫਿਰ ਉਹਨਾਂ ਦਾ ਮੰਗ ਸੀ ਕਿ ਸਾਡਾ ਰਹਿਣ ਦਾ ਬੰਦੋਬਸਤ, ਅਸੀਂ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦਾ ਪੂਰਾ ਬੰਦੋਬਸਤ ਕੀਤਾ ਹੋਇਆ ਸੁਲਤਾਨਪੁਰ ਲੋਧੀ ਵਿਖੇ। ਸੋ ਉਹਨਾਂ ਦਾ ਵੀ, ਉਹਨਾਂ ਦੇ ਡੰਗਰਾਂ ਦਾ ਵੀ, ਮਾਲ ਵੱਛੇ ਦਾ ਵੀ ਸਾਰਾ ਬੰਦੋਬਸਤ ਹੈ। ਸੋ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਤੇ ਸਾਰੇ ਹੁਣ ਘਰ ਖਾਲੀ, ਕਾਫੀ ਘਰ ਜਿਹੜੇ ਆ ਜ਼ਿਆਦਾ ਪਾਣੀ ਦੀ ਮਾਰ ਹੇਠਾਂ ਖਾਲੀ ਕਰ ਰਹੇ ਆ, ਕਰਨਾ ਸ਼ੁਰੂ ਹੋ ਗਿਆ, ਕਿਸ਼ਤੀਆਂ ਜਾ ਰਹੀਆਂ ਉਹਨਾਂ ਨੂੰ ਖਾਲੀ ਕਰਨ ਵਾਸਤੇ। ਸੋ ਉਹਨਾਂ ਨੇ ਸਾਡੀ ਬੇਨਤੀ ਕਬੂਲ ਕੀਤੀ। ਤੇ ਇੱਕ ਬੇਨਤੀ ਹੈ, ਜੇ ਪਾਣੀ ਥੋੜ੍ਹਾ ਜਿਹਾ ਵੀ ਫੁ- ਅੱਧਾ ਫੁੱਟ ਵੀ ਵੱਧਦਾ ਤਾਂ ਫਿਰ ਘਰ ਖਾਲੀ ਕਰ ਲਓ। ਆਪਾਂ ਪਹਿਲਾਂ ਬੱਚਿਆਂ ਦੀ ਜਾਨ ਬਚਾਈਏ। ਸੋ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਹਮੇਸ਼ਾ ਹੀ ਜਿਹੜੇ ਆ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰਾਂਗੇ, ਔਰ ਸਾਡੀ ਬੇਨਤੀ ਕਬੂਲ ਕਰੋ। ਹੁਣ ਤੁਹਾਨੂੰ ਇਹ ਘਰ ਛੱਡ ਕੇ ਬਾਹਰ ਆ ਜਾਣਾ ਚਾਹੀਦਾ ਕਿਉਂਕਿ ਪਾਣੀ ਵੱਧ ਰਿਹਾ। ਸਾਰਿਆਂ ਨੇ ਬੇਨਤੀ ਕਬੂਲ ਵੀ ਕੀਤੀ ਹੈ, ਜਿਹੜੇ ਰਹਿ ਗਏ ਉਹਨਾਂ ਲਈ ਵੀ ਇਸ ਕਿਸ਼ਤੀਆਂ ਜਾ ਰਹੀਆਂ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।